ਰੰਗ ਨੇ, ਇਹਨਾਂ ਤਿੰਨਾਂ ਰੰਗਾਂ ਦਾ ਕੋਈ ਮਕਸਦ ਹੈ, ਕੋਈ ਮਤਲਬ ਹੈ, ਉਸ ਦਾ ਸੁਨੇਹਾ ਦੇਣ ਵਾਸਤੇ ਇਹ ਗੁਬਾਰੇ ਛੱਡੇ ਜਾ ਰਹੇ। ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ, ਤਾੜੀਆਂ ਮਾਰ ਕੇ ਇਸ ਮੌਕੇ ਨੂੰ ਯਾਦਗਾਰ ਬਣਾਇਆ ਜਾਵੇ। ਸਾਡੇ ਮਾਨਯੋਗ ਮੁੱਖ ਮਹਿਮਾਨ ਜੀ ਸਰਦਾਰ ਬਲਕਾਰ ਸਿੰਘ ਜੀ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਇਹਨਾਂ ਗੁਬਾਰਿਆਂ ਨੂੰ ਛੱਡ ਕੇ
ਪਰੇਡ! ਰਾਸ਼ਟਰੀ ਸਲੂਟ! ਸਲਾਮੀ!
ਵਾਸਤੇ ਭਾਰਤੀਆਂ, ਖਾਸ ਤੌਰ ਤੇ ਪੰਜਾਬੀਆਂ ਨੂੰ ਤਹਿ ਦਿਲੋਂ ਵਧਾਈ ਦਿੰਦਾ ਹਾਂ। ਮੈਂ ਦੇਸ਼ ਦੀਆਂ ਤਿੰਨੋਂ ਸੈਨਾਵਾਂ ਅਤੇ ਹਥਿਆਰਬੰਦ ਬਲਾਂ ਦੇ ਬਹਾਦਰ ਸੂਰਵੀਰਾਂ ਨੂੰ ਸਲਾਮ ਕਰਦਾ ਹਾਂ, ਜੋ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਰਾਖੀ ਕਰ ਰਹੇ ਹਨ। 26 ਜਨਵਰੀ 1950 ਨੂੰ ਭਾਰਤੀ ਸੰਵਿਧਾਨ ਲਾਗੂ ਹੋਣ ਨਾਲ ਭਾਰਤੀ ਗਣਰਾਜ ਦੀ ਸਥਾਪਨਾ ਹੋਈ ਅਤੇ ਸਾਨੂੰ ਦੁਨੀਆ ਵਿੱਚ ਸਭ ਤੋਂ ਵੱਡੀ ਜਮਹੂਰੀਅਤ ਹੋਣ ਦਾ ਮਾਣ ਹਾਸਲ ਹੋਇਆ। ਪੰਜਾਬ ਵਾਰ ਐਡਵਾਂਸ ਐਕਟ ਤਹਿਤ ਉਹਨਾਂ ਮਾਪਿਆਂ ਨੂੰ ਜਿਹੜਾ ਵਿੱਤੀ ਸਹਾਇਤਾ ਵੱਲੋਂ ਜੰਗੀ ਜਗੀਰ ਪ੍ਰਦਾਨ ਕੀਤੀ, ਜਿਨ੍ਹਾਂ ਵਿੱਚੋਂ ਇੱਕ ਇਕਲੌਤੇ ਬੱਚੇ ਜਾਂ ਦੋ ਤੋਂ ਤਿੰਨ ਦੂਜੇ ਵਿਸ਼ਵ ਯੁੱਧ ਕੌਮ।
ਬੇਨਤੀ ਹੈ ਕਿ ਪਰੇਡ ਕਮਾਂਡਰ ਸਾਹਿਬ ਵਾਸਤੇ ਰਸਤਾ ਕਲੀਅਰ ਕਰ ਦਿੱਤਾ ਜਾਵੇ। ਸਾਡੇ ਮੁੱਖ ਮਹਿਮਾਨ ਜੀ, ਸਭ ਤੋਂ ਪਹਿਲਾਂ ਜਿਹੜੇ ਗੁਬਾਰੇ ਨੇ, ਅਸੀਂ ਦੇਖ ਰਹੇ ਹਾਂ ਕਿ ਤਿੰਨ ਰੰਗਾਂ ਦੇ ਗੁਬਾਰੇ, ਇਹ ਹਜ਼ਾਰਾਂ ਗੁਬਾਰੇ, ਕਿਸੇ ਤਰ੍ਹਾਂ ਦਾ ਕੋਈ ਅੜਿੱਕਾ ਨਾ ਪਵੇ, ਨਾ ਸਾਡੇ ਇਸ ਪਰੇਡ ਦੇ ਨਿਰੀਖਣ ਦੇ ਵਿੱਚ ਅਤੇ ਨਾ ਹੀ ਜਿਹੜਾ ਮਾਰਚ ਪਾਸਟ ਹੋਣਾ। ਸੋ ਆਪਾਂ ਗੱਲ ਕਰ ਰਹੇ ਸੀ ਕਿ ਪਰੇਡ ਦਾ ਨਿਰੀਖਣ ਕਰਨ ਵਾਸਤੇ ਸਾਡੇ ਮਾਨਯੋਗ ਮੁੱਖ ਮਹਿਮਾਨ ਜੀ ਜਾ ਰਹੇ ਨੇ। ਸੋ ਸਾਡੇ ਮੁੱਖ ਮਹਿਮਾਨ ਜੀ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ। ਇਹਨਾਂ ਨੇ ਸਭ ਤੋਂ ਪਹਿਲਾਂ ਆਪਣੀ ਸਰਕਾਰੀ ਸੇਵਾ ਜਿਹੜੀ ਉਹਨਾਂ ਨੇ ਬਤੌਰ ਇੱਕ ਸੀਨੀਅਰ ਪੁਲਿਸ ਅਫੀਸਰ ਕੀਤੀ, ਉਹਦੇ ਵਿੱਚ ਵੀ ਉਹਨਾਂ ਨੇ ਇੱਕ ਵਿਸ਼ੇਸ਼ ਨਾਮਣਾ ਖੱਟਿਆ। ਸੋ ਉਹ ਪਰੇਡ ਦਾ ਨਿਰੀਖਣ ਕਰ ਰਹੇ ਨੇ। ਪਲਟੂਨ ਨੰਬਰ 1 ਸਾਡੇ ਏਐਸਆਈ ਤਜਿੰਦਰਪਾਲ ਸਿੰਘ ਜੀ, ਇਸ ਤੋਂ ਬਾਅਦ 2 ਨੰਬਰ ਪਲਟੂਨ ਸਬ ਇੰਸਪੈਕਟਰ ਵੀਰਪਾਲ ਕੌਰ ਜੀ ਇਹਨਾਂ ਦੀ ਅਗਵਾਈ ਕਰ ਰਹੇ ਨੇ। ਪਲਟੂਨ ਨੰਬਰ 3 ਦੇ ਵਿੱਚ ਹੋਮ ਗਾਰਡ ਪੀਸੀ ਗੁਰਦੇਵ ਸਿੰਘ ਜੀ, ਅੱਗੇ ਐਨਸੀਸੀ ਡੀਐਮ ਕਾਲਜ ਮੋਗਾ, ਮੋਹਿਤ ਯਾਦਵ ਅਗਵਾਈ ਕਰ ਰਹੇ ਨੇ। ਸੈਕਰਡ ਹਾਰਟ ਸਕੂਲ ਮੋਗਾ ਦੀ ਐਨਸੀਸੀ ਦੀ ਟੀਮ, ਐਨਸੀਸੀ ਦੀ ਐਮਡੀਏਐਸ ਸੀਨੀਅਰ ਸੈਕੰਡਰੀ ਸਕੂਲ, ਅਗਵਾਈ ਕਰ ਰਹੇ ਆਕਾਸ਼ਦੀਪ ਸਿੰਘ। 7 number platoon sacred heart school Moga, Divjot Singh ਅਗਵਾਈ ਕਰ ਰਹੇ ਨੇ। ਇਸ ਤੋਂ ਬਾਅਦ ਐਨਸੀਸੀ ਹੇਮਕੁੰਟ
ਨਹੀਂ, ਆਪਾਂ ਨੂੰ ਹਾਂ ਬਸ
ਮੂਹਰੇ ਨਾ ਆਓ।
ਉਹ ਭਾਜੀ, ਭਾਜੀ।
ਪਲਟੂਨ ਗਾਰਡ ਦਾਹਿਨੇ ਦੇਖ।
ਸਾਡੇ ਪਰੇਡ ਕਮਾਂਡਰ ਜੀ ਨੇ ਰਾਸ਼ਟਰੀ ਝੰਡੇ ਨੂੰ ਸਲਾਮੀ ਦਿੱਤੀ ਹੈ, ਨਾਲ ਸਾਡੇ ਮੁੱਖ ਮਹਿਮਾਨ ਜੀ। ਸੋ ਬਹੁਤ ਹੀ ਇਹ ਸਾਡੀਆਂ ਬਹਾਦਰ ਟੁਕੜੀਆਂ ਨੇ ਪੰਜਾਬ ਪੁਲਿਸ ਦੀ, ਇਹ ਮੋਗਾ ਪੁਲਿਸ ਦੀ ਟੁਕੜੀ, ਜਿਨ੍ਹਾਂ ਦੀ ਅਗਵਾਈ ਏਐਸਆਈ ਤਜਿੰਦਰਪਾਲ ਸਿੰਘ ਨੇ ਕੀਤੀ ਹੈ। ਇਸ ਤੋਂ ਬਾਅਦ ਸਾਡੇ ਮੋਗਾ ਪੁਲਿਸ ਇਹ ਨੌਜਵਾਨ ਕੁੜੀਆਂ, ਜਿਨ੍ਹਾਂ ਦੀ ਸਬ ਇੰਸਪੈਕਟਰ ਵੀਰਪਾਲ ਕੌਰ।
ਭਾਜੀ, ਮਾੜੇ ਪਿੱਛੇ ਆ ਜਾਓ। ਕੈਮਰਾ ਵਿੱਚ ਆ ਜਾਂਦਾ।
ਇਸ ਤੋਂ ਬਾਅਦ ਸਾਡੇ ਪੰਜਾਬ ਹੋਮ ਗਾਰਡਸ ਦੇ ਜਵਾਨ, ਜਿਨ੍ਹਾਂ ਦੀ ਅਗਵਾਈ ਕਰ ਰਹੇ ਨੇ ਪੀਸੀ ਗੁਰਦੇਵ ਸਿੰਘ ਜੀ। ਅਸੀਂ ਦੇਖਦੇ ਹਾਂ ਕਿ ਕਿਵੇਂ ਇੱਕ ਇੱਕ ਕਰਕੇ ਇਹ ਟੁਕੜੀ ਸਾਡੇ ਝੰਡੇ ਨੂੰ ਸਲਾਮੀ ਦਿੰਦੀ ਹੋਈ ਅੱਗੇ ਨੂੰ ਵਧ ਰਹੀ ਹੈ। ਸਾਡੇ ਭਾਰਤੀ ਫੌਜਾਂ ਦਾ ਭਵਿੱਖ ਸਾਡੇ ਐਨਸੀਸੀ ਦੇ ਇਹ ਬੱਚੇ, ਡੀਐਮ ਕਾਲਜ ਮੋਗਾ, ਜਿਨ੍ਹਾਂ ਦੀ ਅਗਵਾਈ ਕਰ ਰਹੇ ਨੇ ਸੀਨੀਅਰ ਅੰਡਰ ਆਫੀਸਰ ਮੋਹਿਤ ਯਾਦਵ। ਉਸ ਦੇ ਨਾਲ ਹੀ ਐਨਸੀਸੀ ਸੈਕਰਡ ਹਾਰਟ ਸਕੂਲ ਮੋਗਾ, ਉਹਨਾਂ ਦੀਆਂ ਇਹ ਨੌਜਵਾਨ ਬੱਚੀਆਂ, ਜਸਕੀਰਤ ਕੌਰ ਇਹਨਾਂ ਦੀ ਅਗਵਾਈ ਕਰ ਰਹੀ ਹੈ। ਪਲਟੂਨ ਨੰਬਰ 6 ਜਿਹੜੀ ਇਹ ਵੀ ਐਨਸੀਸੀ ਦੀ ਹੈ, ਐਮਡੀਏਐਸ ਸੀਨੀਅਰ ਸੈਕੰਡਰੀ ਸਕੂਲ ਮੋਗਾ, ਆਕਾਸ਼ਦੀਪ ਸਿੰਘ ਇਹਨਾਂ ਦੀ ਅਗਵਾਈ ਕਰ ਰਹੇ ਨੇ। ਇਹ ਉਹ ਨੌਜਵਾਨ ਬੱਚੇ ਨੇ ਐਨਸੀਸੀ ਵਾਲੇ, ਜਿਨ੍ਹਾਂ ਨੇ ਕੱਲ੍ਹ ਨੂੰ ਸਾਡੇ ਦੇਸ਼ ਦੀਆਂ ਜਿਹੜੀਆਂ ਸੁਰੱਖਿਆ ਫੌਜਾਂ ਨੇ, ਉਹਨਾਂ ਦੀ ਕਮਾਂਡ ਸੰਭਾਲਣੀ ਹੈ ਤੇ ਸਾਡੇ ਦੇਸ਼ ਨੂੰ ਜਿਹੜਾ ਇੱਕ ਸੁਰੱਖਿਆ ਦਾ ਮਾਹੌਲ ਅੱਜ ਅਸੀਂ ਜਿਸ ਵਿੱਚ ਵਿਚਰ ਰਹੇ ਹਾਂ, ਉਸ ਮਾਹੌਲ ਨੂੰ ਬਣਾ ਕੇ ਰੱਖਣਾ ਹੈ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਐਨਸੀਸੀ ਸੈਕਰਡ ਹਾਰਟ ਸਕੂਲ ਮੋਗਾ, ਦੇਵਜੋਤ ਸਿੰਘ ਦੀ ਅਗਵਾਈ ਦੇ ਵਿੱਚ ਇਹ ਕੰਟੀਜੈਂਟ ਲੰਘਿਆ ਹੈ। ਉਸ ਤੋਂ ਬਾਅਦ ਸਿਮਰਨਜੋਤ ਕੌਰ ਦੀ ਅਗਵਾਈ ਦੇ ਵਿੱਚ ਐਨਸੀਸੀ ਹੇਮਕੁੰਟ ਸਕੂਲ ਕੋਟ ਈਸੇ ਖਾਂ ਅਤੇ ਫਤਿਹਗੜ੍ਹ ਪੰਜਤੂਰ ਦੇ ਬੱਚੇ ਨੇ। ਸੋ ਇਹ ਜੋ ਦੋ ਗਰੁੱਪ ਆ ਰਹੇ ਨੇ, ਇਹ ਹੈਗੇ ਨੇ ਸਾਡੇ ਜਵਾਹਰ ਨਵੋਦਿਆ ਵਿਦਿਆਲਿਆ ਸਕੂਲ ਲੋਹਾਰਾ। ਜਿਵੇਂ ਕਿ ਮੰਤਰੀ ਜੀ ਨੇ ਆਪਣੀ ਸਪੀਚ ਦੇ ਵਿੱਚ ਵੀ ਦੱਸਿਆ ਕਿ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ ਵਿਸ਼ੇਸ਼ ਯਤਨ ਸਦਕਾ ਇਸ ਸਕੂਲ ਦੇ ਵਿੱਚ ਦੋ ਲੈਬਸ, ਅਟਲ ਟਿੰਕਰਿੰਗ ਲੈਬ ਅਤੇ ਮੈਥ ਲੈਬ ਖੋਲ੍ਹੀਆਂ ਗਈਆਂ ਨੇ। ਸੋ ਬੱਚਿਆਂ ਦੇ ਸੁਨਹਿਰੇ ਭਵਿੱਖ ਵਾਸਤੇ ਇਹ ਬਹੁਤ ਵੱਡਾ ਉਪਰਾਲਾ ਹੈ। ਸੋ ਹੁਣ ਸਾਡਾ ਬੈਂਡ ਬਲੂਮਿੰਗ ਬਡ ਸਕੂਲ, ਇਹਨਾਂ ਦੀ ਅਗਵਾਈ ਹਰਸ਼ਦੀਪ ਸਿੰਘ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਜਿਹੜੇ ਕੰਟੀਜੈਂਟ ਜਿਨ੍ਹਾਂ ਨੇ ਮਾਰਚ ਦੇ ਵਿੱਚ ਭਾਗ ਲਿਆ। ਸੋ ਬਹੁਤ ਵੱਡੀ ਪ੍ਰਾਪਤੀ ਹੈ ਸਾਡੀ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਬੜੇ ਆਸਵੰਦ ਨੇ ਕਿ ਜੇ ਅਸੀਂ ਪਿਛਲੇ ਸਾਲ ਨਾਲੋਂ ਇਸ ਵਾਰ 50% ਅੱਗਾਂ ਘਟਾ ਦਿੱਤੀਆਂ ਤਾਂ ਅਗਲੇ ਸਾਲ ਅਸੀਂ ਬਿਲਕੁਲ 100% ਇਹਨਾਂ ਨੂੰ ਖਤਮ ਕਰ ਦੇਵਾਂਗੇ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਖ-ਵੱਖ ਖੇਤੀ ਮਸ਼ੀਨਰੀ ਹੈ ਜਿਹੜੀ ਸਬਸਿਡੀ ਤੇ ਪੰਜਾਬ ਸਰਕਾਰ ਰਾਹੀਂ ਮੁਹੱਈਆ ਕਰਵਾਈ ਗਈ ਹੈ।
ਨਹੀਂ ਤੁਹਾਡੇ ਵਾਂਗੂ ਐ ਜਿਹੋ ਜਿਹਾ ਮੇਰਾ ਕੱਦ ਹੀ ਲੰਮਾ। ਕਾਕਾ ਜੀ ਸਿੱਧਾ ਚੱਕੋ।
ਇਸ ਤੋਂ ਇਲਾਵਾ ਮੱਛੀ ਪਾਲਣ ਵਿਭਾਗ ਦੀ ਆਪਾਂ ਗੱਲ ਕੀਤੀ ਸੀ, ਉਹਨਾਂ ਨੇ ਵੀ ਪਿਛਲੇ ਸਮੇਂ ਦੌਰਾਨ ਇੱਥੇ 4 ਜਿਹੜੇ ਤਲਾਬ ਨੇ ਉਹ ਸ਼ੁਰੂ ਕੀਤੇ ਤੇ ਹੁਣ ਸਾਡਾ ਟਾਰਗੇਟ ਹੈ ਕਿ 50 ਏਕੜ ਦੇ ਵਿੱਚ ਅਸੀਂ ਇਹ ਲੈ ਕੇ ਜਾਣਾ ਹੈਗਾ। ਸੋ ਹੁਣ ਗੱਲ ਕਰ ਰਹੇ ਸੀਗੇ ਸਾਡੇ ਜ਼ਿਲ੍ਹੇ ਦੇ ਵਿਕਾਸ ਦੀ ਗੱਲ। ਐਡੀਸ਼ਨਲ ਡਿਪਟੀ ਕਮਿਸ਼ਨਰ ਵਿਕਾਸ ਸਾਡੇ ਅਨੀਤਾ ਦਰਸ਼ੀ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਜਿੱਦਾਂ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਵੀ ਦੱਸਿਆ ਕਿ ਸੈਲਫ ਹੈਲਪ ਗਰੁੱਪ ਦੇ ਵਿੱਚ ਆਜੀਵਿਕਾ ਮਿਸ਼ਨ ਦੇ ਤਹਿਤ ਤਕਰੀਬਨ 21,000 ਔਰਤਾਂ ਨੇ ਜਿਨ੍ਹਾਂ ਨੂੰ ਸੈਲਫ ਹੈਲਪ ਗਰੁੱਪਾਂ ਦੇ ਰਾਹੀਂ ਸਰਕਾਰ ਰਾਹੀਂ ਮੁਹੱਈਆ ਕਰਵਾਈ ਗਈ ਹੈ। ਇਸ ਤੋਂ ਇਲਾਵਾ ਮੱਛੀ ਪਾਲਣ ਵਿਭਾਗ ਦੀ ਆਪਾਂ ਗੱਲ ਕੀਤੀ ਸੀ, ਉਹਨਾਂ ਨੇ ਵੀ ਪਿਛਲੇ ਸਮੇਂ ਦੌਰਾਨ ਇੱਥੇ 4 ਜਿਹੜੇ ਤਲਾਬ ਨੇ ਉਹ ਸ਼ੁਰੂ ਕੀਤੇ ਤੇ ਹੁਣ ਸਾਡਾ ਟਾਰਗੇਟ ਹੈ ਕਿ ਮੁੱਖ ਮੰਤਰੀ ਜੀ ਨੇ ਵੀ ਦੱਸਿਆ ਕਿ ਸੈਲਫ ਹੈਲਪ ਗਰੁੱਪ ਦੇ ਵਿੱਚ ਆਜੀਵਿਕਾ ਮਿਸ਼ਨ ਦੇ ਤਹਿਤ ਤਕਰੀਬਨ 21,000 ਔਰਤਾਂ ਨੇ ਜਿਨ੍ਹਾਂ ਨੂੰ ਸੈਲਫ ਹੈਲਪ ਗਰੁੱਪਾਂ ਦੇ ਰਾਹੀਂ ਵੱਖ-ਵੱਖ ਉਹਨਾਂ ਦੇ ਪੈਰਾਂ ਤੇ ਖੜਾ ਕੀਤਾ ਗਿਆ ਤੇ ਸਾਡਾ ਟੀਚਾ ਹੈ ਕਿ ਅਸੀਂ 40,000 ਤੋਂ ਵਧੇਰੇ। ਸੋ ਹੁਣ ਜਿਹੜੀ ਝਾਕੀ ਨਿਕਲ ਰਹੀ ਹੈ ਇਹ ਸਾਡਾ ਤੁਸੀਂ ਦੇਖਦੇ ਆ ਲੋਕਲ ਗਵਰਨਮੈਂਟ ਡਿਪਾਰਟਮੈਂਟ, ਸਾਡੇ ਮਾਨਯੋਗ ਮੁੱਖ ਮਹਿਮਾਨ ਜੀ ਜਿਹੜੇ ਖੁਦ ਇਹ ਡਿਪਾਰਟਮੈਂਟ ਦੇਖ ਰਹੇ ਨੇ। ਤੇ ਜ਼ਿਲ੍ਹਾ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਨਗਰ ਨਿਗਮ ਮੋਗਾ ਨੂੰ ਜਿਹੜੇ ਘਰ ਘਰ ਤੋਂ ਜਿਹੜਾ ਕੂੜਾ ਚੱਕਣ ਦੀ ਵੀ ਜਲਦੀ ਹੀ ਸ਼ੁਰੂਆਤ ਹੋਣ ਜਾ ਰਹੀ ਹੈ, ਉਹਦੇ ਵਾਸਤੇ ਵੀ ਸਾਰੀ ਕਾਰਵਾਈ ਮੁਕੰਮਲ ਕਰ ਲਈ ਗਈ ਹੈ। ਇਸ ਤੋਂ ਬਾਅਦ PSPCL ਸਾਡੇ ਪੰਜਾਬ ਸਰਕਾਰ ਦਾ ਸਭ ਤੋਂ ਵੱਡੀ ਗਰੰਟੀ ਜਿਹੜੀ ਸੀਗੀ ਕਿ ਹਰੇਕ ਯੋਗ ਵਿਅਕਤੀ ਨੂੰ, ਹਰ ਪਰਿਵਾਰ ਨੂੰ ਮੁਫਤ ਬਿਜਲੀ ਦਿੱਤੀ ਜਾਵੇਗੀ। ਸਾਡੇ ਮੁੱਖ ਮਹਿਮਾਨ ਜੀ ਨੇ ਪੰਜਾਬ ਸਰਕਾਰ ਦੀ ਕਿ ਇਹ ਆਮ ਲੋਕਾਂ ਨੂੰ ਇਹ ਬਹੁਤ ਵੱਡੀ ਰਾਹਤ ਦਿੱਤੀ ਗਈ ਹੈ, ਕਿਉਂਕਿ ਆਮ ਜਿਹੜੇ ਵਿਅਕਤੀ ਪਰਿਵਾਰ ਹੁੰਦੇ ਨੇ ਜਿਹੜੇ ਦਿਹਾੜੀ ਕਰਕੇ ਗੁਜ਼ਰ ਬਸਰ ਕਰਦੇ ਨੇ, ਉਹਨਾਂ ਵਾਸਤੇ ਬਿਜਲੀ ਦੇ ਬਿੱਲ ਦੇਣੇ ਬਹੁਤ ਵੱਡੀ ਸਮੱਸਿਆ ਪੈਦਾ ਹੋ ਜਾਂਦੀ ਸੀ, ਜਿਹਦੇ ਕਰਕੇ ਉਹਨਾਂ ਨੂੰ ਹੋਰ ਤਰ੍ਹਾਂ ਦੀਆਂ ਚਿੰਤਾ ਦਿੱਤੀਆਂ ਗਈਆਂ ਸੀ, ਉਹਨਾਂ ਨੂੰ ਪੂਰਾ ਕੀਤਾ ਗਿਆ। ਸੋ ਬਹੁਤ ਵੱਡਾ ਇਹ ਲਾਭ ਜਿਹੜਾ ਹੈ ਲਾਭਪਾਤਰੀਆਂ ਨੂੰ ਹੋਇਆ ਹੈ।
ਕਿੱਥੇ ਆਏ ਹੋ ਅੱਜ?
ਮੰਡੀ 'ਚ।
ਇੱਕ ਮਿੰਟ, ਇੱਕ ਮਿੰਟ।
ਕੀ ਪ੍ਰੋਗਰਾਮ ਇੱਥੇ ਪੁੱਤ?
ਹਾਂਜੀ।
ਕੀ ਪ੍ਰੋਗਰਾਮ ਇੱਥੇ?
ਇੱਥੇ ਉਹ 26 ਜਨਵਰੀ ਦਾ ਪ੍ਰੋਗਰਾਮ ਆ।
ਇਹ ਤੇ ਭੁੰਜੇ ਬੈਠੇ, ਕੋਈ ਟਾਟ ਵਗੈਰਾ ਦਾ ਪ੍ਰਬੰਧ ਨਹੀਂ ਕੀਤਾ?
ਇਹਨਾਂ ਨੂੰ ਮੈਟ ਵਿਛਾਉਣੇ ਚਾਹੀਦੇ ਸੀ ਵੈਸੇ।
ਠੰਡ ਲੱਗਦੀ ਹੈ?
ਹਾਂਜੀ।
ਕਿੰਨੀ ਕੁ ਠੰਡ ਆ?
ਵਾਹਵਾ।
ਜਿੱਥੇ ਮੰਤਰੀ ਜੀ ਖੜੇ ਆ, ਉੱਥੇ ਤਾਂ ਪੁਲਿਸ ਵਾਲਿਆਂ ਨੇ ਟਾਟ ਵਿਛਾਏ, ਇੱਥੇ ਤਾਂ ਟਾਟ ਨਹੀਂ ਵਿਛਾਏ ਸਾਡੇ ਲਈ।
ਅੱਛਾ, ਤੇ ਠੰਡ ਲੱਗਦੀ ਹੈ ਪੂਰੀ?
ਹਾਂਜੀ।
ਠੀਕ ਹੋ?
ਬਹੁਤ ਜ਼ਿਆਦਾ ਆ ਜੀ।
ਬੈਠਣ ਲਈ ਪ੍ਰਬੰਧ ਕੀ ਕੀਤਾ ਤੁਹਾਡੇ ਲਈ?
ਕੁਛ ਨਹੀਂ ਕੀਤਾ, ਥੱਲੇ ਹੀ ਬੈਠੇ ਆ ਜੀ।
ਵਰਦੀ ਵੀ ਲਿਬੜ ਰਹੀ ਪੂਰੀ?
ਹਾਂਜੀ।
ਕੀ ਹੋਣਾ ਚਾਹੀਦਾ ਸੀਗਾ ਤੁਹਾਡੇ ਲਈ?
ਇਹ ਥੱਲੇ ਟਾਟ ਵਿਛਾਉਣੇ ਚਾਹੀਦੀ।
ਠੰਡ ਕਿੰਨੀ ਕੁ?
ਠੰਡ ਬਾਹਲੀ ਬਸ। ਇੱਥੇ ਮੰਤਰੀ ਖੜਾ ਸੀ, ਉੱਥੇ ਸਾਰੇ ਟਾਟ ਵਿਛੇ ਜੇ, ਜਿੱਥੇ ਅਸੀਂ ਬੈਠੇ ਉੱਥੇ ਟਾਟ ਨਹੀਂ ਵਿਛੇ ਸਾਡੇ।
ਕੀ ਮੰਗ ਕਰਦੇ ਆ, ਕਿਸ ਤਰ੍ਹਾਂ ਦਾ ਪ੍ਰੋਗਰਾਮ ਹੋਣਾ ਚਾਹੀਦਾ?
ਵਧੀਆ ਹੋਣਾ ਚਾਹੀਦਾ ਸੀ, ਨਾਲ ਸਾਨੂੰ ਟਾਟ ਵਿਛਾਉਣੇ ਚਾਹੀਦੇ ਸੀਗੇ।
ਹੁਣ ਠੰਡ ਲੱਗ ਰਹੀ ਪੂਰੀ?
ਹਾਂਜੀ।
ਸੋ ਮੌਸਮ ਬਹੁਤ ਠੰਡਾ ਹੈ, 26 ਜਨਵਰੀ ਦੇਸ਼ ਮਨਾਇਆ ਜਾ ਰਿਹਾ ਹੈ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਮੈਸੇਜ ਆਇਆ ਕਿ ਜਿਹੜੇ
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ 75ਵੇਂ ਗਣਤੰਤਰ ਦਿਵਸ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ। ਬਾਕੀ ਅੱਜ ਇਹ ਇੱਕ ਚੀਜ਼ ਬਹੁਤ ਮੈਨੂੰ ਮਹਿਸੂਸ ਹੋਈ ਹੈ ਕਿ ਜਿੱਥੇ ਅਸੀਂ ਸਾਰੇ VIP ਤੇ ਸਾਰੇ ਜਿਹੜੇ ਲੋਕ ਹੈ, ਅਸੀਂ ਟੈਂਟ ਦੇ ਥੱਲੇ ਬੈਠੇ ਆ, ਕੁਰਸੀਆਂ ਉੱਪਰ ਬੈਠੇ ਆ, ਉਸ ਦੇ ਨਾਲ ਨਾਲ ਇੱਕ ਇਹ ਵੀ ਚੀਜ਼ ਮਹਿਸੂਸ ਹੁੰਦੀ ਹੈ ਕਿ ਸਾਡੇ ਜਿਹੜੇ ਬੱਚੇ ਹੈ, ਜਿਹੜੇ ਝਾਂਕੀਆਂ ਦੇ ਜਾਂ ਸਕੂਲਾਂ ਦੇ ਬੱਚੇ ਹੈ, ਉਹਨਾਂ ਨੂੰ ਮੈਂ ਇਹ ਦੇਖਿਆ ਕਿ ਉਹਨਾਂ ਨੂੰ ਬਿਲਕੁਲ ਹੀ ਸੜਕ ਦੇ ਉੱਪਰ ਬਿਠਾਇਆ ਗਿਆ ਹੈ। ਉਹਨਾਂ ਦੇ ਸਾਰੇ ਅਸੀਂ ਪੈਦਲ ਰਸਤੇ ਦੇ ਉੱਪਰ ਤਾਂ ਅਸੀਂ ਟੈਂਟ ਵਿਛਾਏ ਹੈ ਜਾਂ ਅਸੀਂ ਮੈਟ ਵਿਛਾਏ ਹੈ। ਤਾਂ ਮੈਂ ਇਹ ਜ਼ਰੂਰ ਕਹਿਣਾ ਚਾਹਾਂਗੀ ਕਿ ਅੱਜ ਗਣਤੰਤਰ ਦਿਵਸ ਦੇ ਉੱਪਰ ਸਾਡੇ ਜਿਹੜੇ ਅਧਿਕਾਰੀਆਂ ਨੂੰ ਇਸ ਗੱਲ ਦਾ ਵੀ ਖਿਆਲ ਰੱਖਣਾ ਚਾਹੀਦਾ ਹੈ ਕਿ ਕਮ ਸੇ ਕਮ ਬੱਚੇ ਜਿਹੜੇ ਹੈ ਉਹ ਸੜਕ ਦੇ ਉੱਪਰ ਨਾ ਬੈਠਣ, ਉਹਨਾਂ ਦੇ ਲਈ ਵੀ ਟੈਂਟਾਂ ਦਾ ਇੰਤਜ਼ਾਮ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਦਾ ਦਿਨ ਜਿਹੜਾ ਹੈਗਾ ਸਭ ਤੋਂ ਠੰਡਾ ਦਿਨ ਹੈ। ਇੰਨੀ ਫੌਗ ਕਦੇ ਵੀ ਅਸੀਂ 26 ਜਨਵਰੀ ਨੂੰ ਅੱਗੇ ਨਹੀਂ ਦੇਖੀ। ਸੋ ਮੇਰੀ ਇਹ ਰਿਕੁਐਸਟ ਹੈ ਕਿ ਬੱਚਿਆਂ ਨੂੰ ਵੀ ਪੂਰਾ ਜਿਹੜਾ ਉਹਨਾਂ ਦਾ ਇੰਤਜ਼ਾਮ ਹੋਣਾ ਚਾਹੀਦਾ ਹੈ। ਇਸ ਦੇ ਨਾਲ ਜਿਹੜਾ ਹੈਗਾ ਕਿ ਬਹੁਤ ਇੱਕ ਗਲਤ ਅਸਰ ਪੈਂਦਾ ਹੈ ਕਿ ਗਣਤੰਤਰ ਦਿਵਸ ਦੇ ਮੌਕੇ ਦੇ ਉੱਪਰ ਸਾਡੇ ਬੱਚੇ ਜਿਹੜੇ ਹੈ, ਜਿਨ੍ਹਾਂ ਨੇ ਦੇਸ਼ ਦਾ ਭਵਿੱਖ ਬਣਾਉਣਾ, ਅੱਗੇ ਵਧਣਾ ਹੈ, ਉਹ ਜ਼ਮੀਨ ਤੇ ਬੈਠਣ ਔਰ ਸਰਦੀ ਦੇ ਨਾਲ ਫਿਰ ਉਹ ਬਿਮਾਰ ਹੋਣ।
ਸਕੀਮਾਂ ਦਾ ਹੀ।